ਬਾਬਾ ਨੇ ਗੁਰ ਅੰਗਦ ਆਇਆ, ਬਾਬਾ ਨੇ ਗੁਰ ਅੰਗਦ।
ਵਾਹਿਗੁਰੂ ਜੀ। ਅੱਜ ਧੰਨ ਧੰਨ ਸਾਹਿਬ ਦੂਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰਤਾ ਗੁਰਗੱਦੀ ਦਿਹਾੜਾ ਹੈ। 2 ਸਤੰਬਰ 1539 ਈਸਵੀ ਦੇ ਵਿੱਚ 12 ਸਾਲ 9 ਮਹੀਨੇ ਦੀ ਆਯੂ ਦੇ ਗੁਰਤਾ ਗੁਰਗੱਦੀ ਤੇ ਸੁਭਾਏਮਾਨ ਹੋਏ। ਸੋ ਆਪ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਗੋ ਅੰਗ।